ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਗਰੂਪ ਸਿੰਘ, kisan life pinda ਵਿੱਚ ਸਵਾਗਤ ਹੈ। ਹੋਰ ਸਭ ਸੁਣਾਓ, ਠੀਕ ਠਾਕ? ਚਲੋ ਮਾਲਕ ਦੀ ਕਿਰਪਾ ਨਾਲ ਸਭ ਠੀਕ ਠਾਕ ਚਾਹੀਦੇ ਆ। ਤੇ ਸਾਡਾ ਜ਼ਿਲ੍ਹਾ ਅੰਮ੍ਰਿਤਸਰ, ਤੇ ਅੱਜ ਗੱਲ ਕਰਨ ਲੱਗੇ ਆਪਾਂ ਠੇਕਿਆਂ ਬਾਰੇ। ਤਾਂ ਸਾਡੇ ਪਿੰਡ ਠੇਕਾ ਡਿਆਲ ਭੜੰਗ ਤੇ ਚੱਲਿਆ 65,000 ਤੋਂ ਲੈ ਕੇ 70,000 ਤੱਕ। ਤੇ ਇੱਥੋਂ 20 ਕੁ ਕਿਲੋਮੀਟਰ ਦੀ ਦੂਰੀ ਤੇ ਆਪਣਾ ਗੁਰੂ ਕਾ ਬਾਗ, ਤੇ ਉੱਥੇ ਉਦੋਂ ਬੋਲੀ ਹੋਈ ਆ ਕਿਸਾਨ ਵੱਲੋਂ। ਉੱਥੇ ਉਹਨੇ ਆਪਣਾ ਬੋਲੀ ਤੇ ਜਿਹੜੀ ਪੈਲੀ ਲਈ ਆ, ਉਹਨੇ ਲਈ ਆ ਆਪਣੀ 40 ਕਿੱਲਿਆਂ ਦਾ ਟੱਕ ਆ ਗੁਰੂ ਕੇ ਬਾਗ ਦੀ ਪੈਲੀ ਦਾ, ਤੇ ਉਹ ਆਪਣੀ ਚੜ੍ਹੀ ਆ 82,200 ਰੁਪਈਏ ਨੂੰ, ਤੇ ਜੋ ਕਿ ਰੇਟ ਬਹੁਤ ਜ਼ਿਆਦਾ ਵੱਧ ਆ। ਤੇ ਇਸੇ ਲਈ ਆਪਾਂ ਅੱਜ ਵੀਡੀਓ ਇਹੋ ਹੀ ਬਣਾਉਣ ਚੱਲੇ ਆ ਕਿਸਾਨਾਂ ਨੂੰ ਸੇਧ ਦੇਣ ਲਈ ਵੀ ਆਪਣਾ ਕਿੰਨਾ ਖਰਚ ਆਉਂਦਾ ਆ ਤੇ ਕਿੰਨੀ ਆਮਦਨ ਆਉਂਦੀ ਹੈ ਤੇ ਕਿੰਨਾ ਸਾਨੂੰ ਘਾਟਾ ਪੈਂਦਾ ਹੈ। ਇਸ ਲਈ ਆਪਾਂ ਚਲੋ ਸ਼ੁਰੂ ਕਰਦੇ ਹਾਂ। 2025 ਦੀ ਆਹ ਹਿਸਾਬ ਕਿਤਾਬ ਸਾਰਾ ਲਾਇਆ ਠੇਕੇ ਤੇ, ਤੇ ਇਹ ਆਪਣਾ ਸ਼ੁਰੂ ਕਰਨ ਲੱਗੇ ਹਾਂ, ਤੁਹਾਨੂੰ ਠੇਕੇ ਬਾਰੇ ਦੱਸਦੇ ਹਾਂ ਵੀ ਕਿੰਨੀ ਬਚਤ ਹੁੰਦੀ ਤੇ ਕਿੰਨੀ ਨਹੀਂ। ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਝੋਨੇ ਦਾ ਖਰਚ, ਪਨੀਰੀ ਬੀਜਣ ਤੋਂ ਸ਼ੁਰੂ ਕਰਦੇ ਹਾਂ। ਪਨੀਰੀ ਜਿਹੜੀ ਆਪਣੀ ਬੀਜਣੀ ਹੈ, ਆਪਣਾ 4 ਕਿਲੋ ਬੀਜ ਲੱਗਦਾ ਆ ਤੇ 100 ਰੁਪਈਏ ਕਿਲੋ ਆਮ ਹੀ ਰੇਟ ਆ। ਭਾਵੇਂ ਕੁਛ ਕਿਸਾਨ ਆਪਣਾ ਚਲੋ ਬੀਜ ਰੱਖ ਵੀ ਲੈਂਦੇ ਆ ਹੱਥੀਂ ਝਾੜ ਕੇ ਮਿਹਨਤ ਕਰਕੇ, ਤੇ ਉਹ ਤਾਂ ਚਲੋ ਫਾਇਦੇਮੰਦ ਆ, ਕਿਉਂਕਿ ਜਿਹਨੇ ਕਿਸੇ ਨੇ ਠੇਕੇ 'ਤੇ ਵੀ ਜ਼ਿਆਦਾ ਰਕਬਾ ਲੈਣਾ ਹੈ, ਉਹ 'ਚ ਇਹ ਬਰਕਤ ਹੈਗੀ, ਜੇ ਕਿਸੇ ਨੇ ਆਪਣਾ ਹੱਥੀਂ ਝਾੜਿਆ ਤੇ ਉਹ ਆਪਣਾ ਬੀਜ ਨਿਸਾਰਾ ਵਧੀਆ ਫੁੱਟਦਾ ਹੈ। ਜਾਂ ਕੋਈ ਰਿਸਕ, ਉਸ ਤਰ੍ਹਾਂ ਰਿਸਕ ਹੁੰਦਾ ਵੀ ਬਾਹਰ ਦਾ ਜਿਹੜਾ ਬੀਜ ਲਈਏ ਉਹਦਾ ਰਿਸਕ ਹੁੰਦਾ ਵੀ ਨਿਸਰਨਾ ਕਿ ਨਹੀਂ ਨਿਸਰਨਾ। ਪਿਛਲੇ ਸਾਲ 'ਚ ਗਾਵੇਂ ਵੱਲ ਘਟਨਾ ਘਟੀ ਆ, ਉੱਧਰ ਆਪਣਾ ਨਹੀਂ ਹੀ ਬੀਜ ਵੀਰਾਂ ਦਾ ਨਿਸਰਿਆ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਘਾਟਾ ਪਿਆ ਹੈ। ਤੇ ਮੁੜ ਕੇ ਆਪਾਂ ਗੱਲ ਕਰਦੇ ਹਾਂ ਹੁਣ ਆਪਣਾ ਪਨੀਰੀ ਲਈ, ਤੇ ਇਹ ਤਾਂ ਹੋ ਗਿਆ ਵੀ ਆਪਣਾ 4 ਕਿਲੋ ਬੀਜ 400 ਰੁਪਏ ਦਾ, 100 ਰੁਪਏ ਦਾ ਪਰ ਏਕੜ ਦਾ। ਮੁੜ ਕੇ ਆਪਣਾ ਪਨੀਰੀ ਵਾਲਾ ਥਾਂ ਜਿਹੜਾ ਤਿਆਰ ਕਰਨਾ, ਕੰਪਿਊਟਰ ਕਿਰਾਇਆ ਕਰਾਉਣਾ ਚਾਹੀਦਾ ਹੈ, ਉਹ ਆਪਣਾ 1000 ਰੁਪਈਏ ਦਾ। ਮੁੜ ਕੇ ਆਪਣੀ ਗੱਲ ਕਰਦੇ ਹਾਂ ਆਪਾਂ ਕੱਦੂ ਕਰਨ ਦੀ, ਤੇ ਇਹ ਆਪਣਾ ਆ ਗਿਆ 1200 ਰੁਪਈਆ। ਮੁੜ ਕੇ ਆਪਣੀ ਝੋਨਾ ਲਵਾਈ, ਇਹ ਰੇਟ ਵੱਖੋ ਵੱਖ ਇਲਾਕਿਆਂ ਦਾ ਹੈ, ਕੁਛ ਅਗੇਤਰਾ, ਕੁਛ ਪਛੇਤਰਾ। ਇਹ 4000 ਤੋਂ ਲੈ ਕੇ ਆਪਣਾ 5000 ਤੱਕ ਹੈ, ਸਾਡੇ ਇੱਥੇ 4200 ਰੇਟ ਆ। ਮੁੜ ਕੇ ਮਜੈਟੀ ਦੀ ਗੱਲ ਕਰ ਲਈਏ, ਮਜੈਟੀ 500 ਰੁਪਈਏ ਦੀ ਆ, ਭਾਵੇਂ ਕੋਈ ਬੂਟਾ ਕਲੋਰ ਪਾਉਂਦਾ, ਭਾਵੇਂ ਕੋਈ ਰਿਫਟ ਪਾਉਂਦਾ, ਕਿਉਂਕਿ ਦਵਾਈਆਂ ਐਕਾਂ ਸਿਆਲ ਕਾਫੀ ਸਸਤੀਆਂ ਵੀ ਹੋਈਆਂ। ਮੁੜ ਕੇ ਯੂਰੀਆ ਆਪਣਾ ਚਾਰ ਬੈਗ, ਇਹ 1200 ਰੁਪਈਏ ਦੇ। ਪੋਟਾਸ਼ ਆਪਾਂ ਪਾਉਂਦੇ ਅੱਧੀ ਬੋਰੀ ਹੈ 700 ਰੁਪਈਏ ਦੀ। ਤੇ ਮੁੜ ਕੇ ਸਫਾਈ ਦੀ ਗੱਲ ਕਰੀਏ ਆਪਣੀ, ਇਹ ਆਪਣਾ 1000 ਰੁਪਈਏ ਦੀ। ਤੇ ਮੁੜ ਕੇ ਆਪਣੀ ਸਪਰੇਅ ਕਰਾਉਣੀ ਹੁੰਦੀ ਆ ਆਪਣੀ ਤੇਲੇ ਦੀ ਤੇ ਫੰਗੀ ਸਾਈਡ ਦੀ, ਇਹ ਆਪਣਾ 3000 ਰੁਪਈਏ ਦੀ। ਮੁੜ ਕੇ ਆਪਣਾ ਮੋਟਰ ਖਰਚ ਦਾ ਪਾਇਆ, ਜੇ ਕੋਈ ਸੀਜ਼ਨ 'ਚ ਆਪਣੀ ਸੜ ਜਾਂਦੀ ਆ, ਇਹ ਆਪਣਾ 3000 ਰੁਪਈਆ ਹੈ। ਤੇ ਇੱਥੇ ਇੱਕ ਸਾਡਾ ਖਤਰਾ ਹੋਰ ਵੀ ਪਰੋਂ ਵੱਧ ਗਿਆ ਹੈ ਕਿ ਪਿਛਲੀ ਸੀਜ਼ਨ ਵਿੱਚ ਅੱਠ ਟਰਾਂਸਫਾਰਮਰ ਸਾਡੇ ਇੱਕੋ ਰਾਤ ਹੀ ਇੱਥੇ ਲੱਥ ਗਏ ਸੀ, ਲਾਗੇ ਲਾਗੇ ਚੋਰੀ ਦਾ ਕਾਫੀ ਸੀ, ਤੇ ਉਹ ਆਪਣਾ 4000 ਰੁਪਈਆ ਸਾਡਾ ਖਰਚ ਲੱਗਾ ਸੀ, ਭੱਜ ਦੌੜ ਵੱਖਰੀ ਪਈ ਸੀ, ਤੇ ਸੀਜ਼ਨ ਖਰਾਬ ਹੋਣ ਦਾ ਵੀ ਖਤਰਾ ਇੱਥੇ। ਤੇ ਉਹ ਆਪਾਂ ਨੇ 4000 ਵਿੱਚ ਨਹੀਂ ਪਾਇਆ, ਉਹ ਆਪਣਾ ਜਾਣਕਾਰੀ ਲਈ ਵੱਧ ਦਿੱਤਾ ਹੈ। ਤੇ ਮੁੜ ਕੇ ਆਪਣੀ ਆ ਗਈ ਜੋ ਕੰਬਾਈਨ ਆਪਣਾ ਝੋਨਾ ਵੱਢਣ ਲਈ, ਇਹ 3000 ਰੁਪਈਆ ਲਿਆ ਸੀ, ਕਿਉਂਕਿ ਪਿਛਲੇ ਸਾਲ ਹਨੇਰੀ ਕਾਫੀ ਆਈ ਸੀ ਤੇ ਪਰਮਲ ਸਾਰੀ ਵਿਛ ਗਈ ਸੀ, ਤੇ ਮਸ਼ੀਨਾਂ ਵਾਲਿਆਂ ਨੇ ਵੱਧ ਰੇਟ ਲਏ ਥੋੜ੍ਹੇ ਜਿਹੇ, ਕਿਉਂਕਿ ਚੁੱਕਣ 'ਚ ਮੁਸ਼ਕਲ ਆਈ। ਮੁੜ ਕੇ ਆਪਣਾ ਮੰਡੀ ਜਾਣ ਦਾ ਖਰਚ ਲਾਇਆ, ਇਹ ਆਪਾਂ 1000 ਰੁਪਈਏ ਦਾ ਤੇਲ ਲਾਇਆ ਹੈ। ਇਹ 'ਚ ਇਹ ਆ ਵੀ ਕਿਸੇ ਨੂੰ ਨੇੜੇ ਮੰਡੀ ਪੈਂਦੀ, ਕਿਸੇ ਨੂੰ ਦੂਰ ਪੈਂਦੀ, 1000 ਰੁਪਈਏ ਦਾ ਲਾਇਆ ਹੈ।
ਇਹ ਹੁਣ ਆਪਣਾ ਟੋਟਲ ਜਿਹੜਾ ਖਰਚਾ ਪਰ ਏਕੜ ਦਾ ਗਿਣਦੇ ਜੋ, ਇਹ ਹੈਗਾ ਆਪਣਾ 20,200 ਰੁਪਈਆ ਪਰ ਏਕੜ ਦੇ ਖਰਚ ਆਪਣਾ ਆ ਗਿਆ ਹੈ। ਤੇ ਹੁਣ ਆਪਾਂ ਗੱਲ ਕਰੀਏ ਵੀ ਠੇਕਾ ਆਪਣਾ ਕਿੰਨਾ ਹੈ। ਠੇਕਾ ਚਲੋ 65,000 ਨਾਲ ਮੰਨ ਕੇ ਚਲੋ, ਕਿਉਂਕਿ ਪਿਛਲੀ ਵਾਰ 65,000 ਨੂੰ ਚੜ੍ਹ ਗਈਆਂ ਸੀ ਪੈਲੀਆਂ। ਉਹ ਤੋਂ ਪਹਿਲੇ ਸੀਜ਼ਨ ਰੇਟ 17-18 ਦਾ ਚੰਗਾ ਸੀ ਤੇ ਉਹਦੇ ਕਾਰਨ ਠੇਕੇ ਕਾਫੀ ਵੱਧ ਗਏ। ਤੇ ਇਹ 'ਚ ਆ ਗਿਆ 20,200 ਰੁਪਈਆ ਝੋਨੇ ਦਾ ਪਰ ਏਕੜ ਦਾ ਖਰਚ। ਇਹ ਟੋਟਲ ਆਪਣਾ ਬਣ ਗਿਆ ਆ 80,000 ਟੋਟਲ ਬਣ ਗਿਆ ਆਪਣਾ। ਇਹ ਵਿਆਜ 'ਚ ਪਾਇਆ ਜੋ ਆਪਣਾ 6 ਮਹੀਨਿਆਂ ਦੇ ਇੰਨੀ ਰਕਮ ਨੂੰ, ਤੇ ਇਹ ਆਪਣਾ ਟੋਟਲ ਬਣ ਗਿਆ 93,200 ਰੁਪਈਆ। ਵਿਆਜ ਆੜ੍ਹਤੀ ਦਾ 8,000 ਆਪਾਂ ਪਾਇਆ, ਜੇ ਕੋਈ ਵੱਧ ਵੀ ਲੱਗ ਸਕਦਾ, ਘੱਟ ਵੀ ਲੱਗ ਸਕਦਾ, ਉਹ ਆਪਣੇ ਹਿਸਾਬ ਨਾਲ ਹੁੰਦਾ ਹੈ। ਤੇ 93,200 ਰੁਪਈਆ ਬਣ ਗਿਆ। ਤੇ ਹੁਣ ਆਪਾਂ ਗੱਲ ਕਰਦੇ ਹਾਂ, 93,900, 200 ਰੁਪਈਆ ਖਰਚਾ ਆਇਆ ਸਾਰਾ ਟੋਟਲ। ਤੇ ਇਹ ਹੁਣ ਆਪਾਂ ਝੋਨਾ ਲਾਇਆ ਸੀ ਪਰਮਲ, ਪਿਛਲੀ ਵਾਰ ਆਪਾਂ ਲਾਈ ਸੀ ਵੀ ਇਹ ਕਿਉਂਕਿ ਸਰਕਾਰੀ ਪੱਕੀ ਫਸਲ ਸੀ, ਜ਼ਿਆਦਾ ਰਿਸਕ ਨਹੀਂ ਆਪਾਂ ਲਿਆ ਵੀ ਬਾਸਮਤੀ ਆਪਾਂ ਲਾਉਂਦੇ ਹਾਂ ਤਾਂ ਉਹਦਾ ਖਰਚਾ ਵੀ ਵੱਧ ਆਇਆ। ਤੇ ਮਤਲਬ ਥੋੜ੍ਹੀ ਜਿਹੀ ਆਮਦਨ ਵੱਧ ਹੋਊਗੀ, ਉਹਦਾ ਖਰਚਾ ਜ਼ਿਆਦਾ ਆ। ਪਰ ਪਿਛਲੀ ਵਾਰ ਰੇਟ ਡਾਊਨ ਨਾਲ ਬਾਸਮਤੀਆਂ ਵੀ ਡਾਊਨ ਹੀ ਗਈਆਂ। ਤੇ ਝੋਨਾ ਆਪਾਂ PR ਲਾਇਆ ਸੀ ਆਪਣਾ 128 ਪਰਮਲ। ਇਹ ਆਪਣਾ ਝੋਨਾ ਨਿਕਲਿਆ ਸੀ ਆਪਣਾ 30 ਕੁਇੰਟਲ ਦਾ ਝਾੜ, 30 ਕੁਇੰਟਲ ਦਾ ਪੂਰਾ ਝਾੜ, ਤੇ ਸਾਡਾ 2100 ਰੁਪਈਆ ਲੱਗਾ ਸੀ। 200 ਰੁਪਈਆ ਕਾਟ ਲੱਗੀ ਕਿਉਂਕਿ ਨਮੀ ਜ਼ਿਆਦਾ ਆਉਂਦੀ ਸੀ ਤੇ 200 ਰੁਪਈਆ ਕਾਟ ਆੜ੍ਹਤੀਆਂ ਵੱਲੋਂ ਲਾਈ ਗਈ। ਇਹ ਆਪਣਾ ਹੋ ਗਿਆ 63,000 ਰੁਪਈਏ ਦਾ ਪੂਰਾ ਝੋਨਾ ਆਪਣਾ ਪਰ ਏਕੜ ਦਾ। ਤੇ 93,000 ਆਪਣਾ ਟੋਟਲ 200 ਰੁਪਈਆ ਗਿਣਿਆ ਸੀ ਤੇ ਇਹ 'ਚੋਂ ਆਪਾਂ 63,000 ਰੁਪਈਆ ਕੱਢਤਾ ਆ। ਇਹ ਆਪਣਾ ਹੁਣ ਰਹਿ ਗਿਆ, ਇਹ 'ਚੋਂ ਬਕਾਇਆ 30,200 ਰੁਪਈਆ ਰਹਿ ਗਿਆ। ਹਾਲਾਂਕਿ ਇਹ ਮੈਂ ਚੰਗੀ ਫਸਲ ਦੀ ਗੱਲ ਕੀਤੀ ਹੈ, ਇਹ 'ਚ ਕੋਈ ਕੁਦਰਤੀ ਆਫਤ ਨਹੀਂ ਪਾਈ, ਕੋਈ ਪੈਲੀਆਂ ਮਾੜੀਆਂ ਹੁੰਦੀਆਂ, ਕੋਈ ਚੰਗੀਆਂ ਵੀ ਹੁੰਦੀਆਂ ਆ, ਇਸ ਲਈ ਇਹ ਮੈਂ ਚੰਗੀ ਪੈਲੀ ਦੀ ਗੱਲ ਕੀਤੀ ਆ। ਤੇ ਇੱਥੇ ਇੱਕ ਹੋਰ ਵੀ ਪਰੋਂ ਖਰਚ ਆਪਣਾ ਵਧਿਆ ਆ, ਪਰਾਲੀ ਸਾਂਭਣ ਦਾ ਖਰਚ, ਕਿਉਂਕਿ ਪਹਿਲਾਂ ਆਪਾਂ ਅੱਗ ਲਾ ਦਿੰਦੇ ਹਾਂ ਤੇ ਉਹ ਆਪਣਾ ਸ਼ੋਰਟਕੱਟ ਰਸਤਾ ਸੀ। ਪਿਛਲੀ ਵਾਰ ਦੀ ਅੱਗ ਦੀ ਬਹੁਤ ਜ਼ਿਆਦਾ ਸਖਤਾਈ ਹੋ ਗਈ ਵੀ ਵਾਤਾਵਰਨ ਨਾ ਖਰਾਬ ਹੋਵੇ। ਪਿਛਲੀ ਵਾਰ ਤੇ ਇਲੈਕਸ਼ਨ ਸੀ ਤੇ ਸਰਪੰਚੀ ਕਰਨ, ਉਹ 'ਚ ਵੀ ਕਿਸਾਨਾਂ ਦਾ ਕਾਫੀ ਦਾਅ ਲੱਗ ਗਿਆ ਸੀ, ਹਨੇਰੇ ਸਿਰੇ ਆਪਣਾ ਪਰਾਲੀ ਨੂੰ ਸਾੜਤਾ ਸੀ ਤੇ ਖਰਚ ਤੋਂ ਬਚ ਗਏ ਹਾਂ। ਤੇ ਹੁਣ ਜਿਹੜੀ ਗਾਂਹ ਆ ਅਗਲੀ ਵਾਰ, ਇਹ ਵੀ 3000 ਰੁਪਈਆ ਆਪਣਾ ਮਾਮੂਲੀ ਲੱਗ ਜਾ ਕਰਨਾ ਲੇਬਰ ਨੂੰ ਪੈਸੇ ਦੇਣ ਦਾ, ਬਾਹਰ ਕੱਢਣੀ ਪਿਆ ਕਰਨੀ ਆ ਜਾਂ ਵਿੱਚ ਮਲਚਰ ਨਾਲ ਮਲਣੀ ਪਿਆ ਕਰਨੀ, ਤੇ 3000 ਰੁਪਈਏ ਦਾ ਵੀ ਖਰਚ ਵਾਧਾ, ਇਹ ਆਪਾਂ ਨਹੀਂ ਜੋ ਪਾਇਆ। ਤੇ ਹੁਣ ਆਪਾਂ ਗੱਲ ਕਰੀਏ ਆਉਣ ਵਾਲੀ ਕਣਕ ਦੀ। ਉਹ ਇਹ ਕਣਕ ਦੀ ਗੱਲ ਕਰਦੇ ਹਾਂ, ਕਣਕ ਦਾ ਬੀਜ ਆਪਣਾ 1500 ਰੁਪਈਏ ਦਾ ਪਾਇਆ, ਕਿਉਂਕਿ ਹਰ ਕਿਸਾਨ ਚਾਹੁੰਦਾ ਵੀ ਮੇਰਾ ਵੱਧ ਝਾੜ ਮਿਲੇ। ਕੋਈ 303 ਬੀਜਦਾ, ਕੋਈ 187 ਬੀਜਦਾ ਹੈ, ਕੋਈ ਆਪਣੀ 272 ਬੀਜਦਾ ਸ਼੍ਰੀ ਰਾਮ ਵਾਲਿਆਂ ਦੀ, ਕੋਈ ਆਪਣੀ 677 ਬੀਜਦਾ, ਇਸ ਲਈ 1500 ਦਾ ਬੀਜ ਪਿਆ ਕਣਕ ਦਾ। ਤੇ ਬਿਜਾਈ ਆਪਣੀ ਸੁਪਰ ਸੀਡਰ ਨਾਲ ਆਈ 1600 ਰੁਪਈਏ ਦੀ, DAP ਪਾਈ ਆਪਣੀ 1500 ਰੁਪਈਏ ਦੀ, ਯੂਰੀਆ ਆਪਣੀ 900 ਰੁਪਈਏ ਦੀ, ਗੁੱਲੀ ਡੰਡੇ ਸਪਰੇਅ ਕੀਤੀ ਜਿਹੜੀ 1000 ਰੁਪਈਏ ਦੀ, ਸਲਫਰ ਆਪਣੀ ਆ ਗਈ ਆ 500 ਰੁਪਈਏ ਦੀ। ਇਹਨਾਂ ਇਹ ਆ ਵੀ ਲੌਂਗ ਟਾਈਮ ਕਣਕ ਹਰੀ ਰਹਿੰਦੀ ਆ ਤੇ ਝਾੜ ਵੱਧ ਨਿਕਲਦਾ। ਤੇ ਮੁੜ ਕੇ ਆਪਣਾ ਤੇਲੇ ਦੀ ਸਪਰੇਅ ਆਪਣਾ ਪੈ ਗਈ ਆ 500 ਦੀ। ਤੇ ਮੁੜ ਕੇ ਆਪਣੀ ਵਢਾਈ ਇੱਕ 1500 ਰੁਪਈਏ ਸੁਣਾਉਂਦੇ ਮਸ਼ੀਨ ਵਾਲੇ, 1500 ਰੁਪਈਏ ਦੀ। ਮੰਡੀ ਜਾਂਦਾ ਖਰਚ ਆਪਣਾ 1000 ਆ ਗਿਆ ਹੈ। ਇਹ ਟੋਟਲ ਆਪਣਾ ਕਣਕ ਦਾ ਖਰਚ ਹੋ ਗਿਆ 10,000 ਰੁਪਈਆ ਸਾਰਾ, ਜਿਹੜਾ ਤਕਰੀਬਨ ਆ ਗਿਆ ਹੈ। ਹੁਣ ਤੱਕ ਜਿਹੜਾ ਆਪਣਾ ਖਰਚਾ ਆ ਗਿਆ। ਪਿਛਲਾ ਜਿਹੜਾ ਭਾਰ ਸੀ ਆਪਣਾ ਕਣਕ ਤੇ ਪਿਆ, ਉਹ ਹੈਗਾ 30,200 ਰੁਪਈਆ, ਉਹ ਸਾਰਾ ਕਣਕ ਤੇ ਭਾਰ ਪਿਆ ਸੀ। ਉਹ 'ਚ ਆਪਾਂ 10,000 ਇਹ ਪਲੱਸ ਕਰਤਾ, ਇਹ ਹੋ ਗਈ ਆਪਣੀ 40,200 ਰੁਪਈਆ ਟੋਟਲ। ਹੁਣ ਇੱਕ ਕਣਕ ਦੀ ਫਸਲ ਚਲੋ ਮਾਲਕ ਵੱਲੋਂ ਚੰਗੀ ਹੋਣ ਦੀ ਆਸ ਆ, ਸਾਰੇ 20-21 ਕੁਇੰਟਲ ਦੀ ਰਿਪੋਰਟਾਂ ਆਉਂਦੀਆਂ ਵੀ ਇੰਨੀ ਕਣਕ ਨਿਕਲ ਰਹੀ ਆ। ਤੇ ਇਹ ਆਪਣਾ 21 ਕੁਇੰਟਲ 2475 ਰੁਪਈਏ ਸਰਕਾਰੀ ਰੇਟ ਆ। ਇਹ ਆਪਣਾ ਲਾਈ, ਇਹ ਬਣ ਗਈ ਆਪਣੀ 51,975 ਰੁਪਈਆ ਦੀ ਫਸਲ ਆਪਣੀ ਕਣਕ ਦੀ। ਇਹ 'ਚੋਂ ਹੁਣ ਆਪਾਂ 51,975 ਚੋਂ 40,200 ਰੁਪਈਆ ਆਪਾਂ ਕੱਢਤਾ ਤੇ ਬਚਤ ਹੋਈ ਆ ਸਾਨੂੰ ਆਪਣੇ ਏਰੀਏ 'ਚੋਂ 11,775 ਰੁਪਈਏ ਬਚਤ ਹੋਈ ਆ ਏਕੜ ਦੀ, ਜੇ ਆਪਣਾ ਠੇਕਾ 65,000 ਰੁਪਈਆ ਸੀ। ਤੇ ਜਿੱਥੇ ਹੁਣ ਆਪਣੇ ਜ਼ਿਆਦੇ ਆ, ਉੱਥੇ ਹੁਣ ਤੁਸੀਂ ਸਿਆਣੇ ਜੋ, ਵੇਖੋ ਵੀ ਕਿੰਨੀ ਬਚਤ ਹੋਊਗੀ, ਕਿੰਨੀ ਨਹੀਂ ਹੋਊਗੀ, ਕਿਉਂਕਿ ਠੇਕੇ ਐਕਾਂ ਵੱਧ ਤੋਂ ਵੱਧ ਚੜ੍ਹ ਗਏ ਆ। ਕਿਸੇ ਇਲਾਕੇ 'ਚ ਆਪਣਾ 70 ਹੋ ਗਿਆ, ਕਿਸੇ ਦਾ 80 ਹੋ ਗਿਆ, ਕਿਸੇ ਦਾ 85 ਹੋ ਗਿਆ। ਤੇ ਇਹ ਆਪਾਂ ਤਾਂ 65,000 ਦੇ ਹਿਸਾਬ ਨਾਲ ਹੀ ਤੱਤ ਕੱਢੇ ਆ ਤੇ ਫਸਲ ਪੈਲੀਆਂ ਲਈ ਚੰਗੀਆਂ ਏ, ਕਿਉਂਕਿ ਆਪਣੀਆਂ ਪੈਲੀਆਂ ਹੀ ਵਿੱਚ ਉਹਨਾਂ ਦੀ ਔਸਤ ਵਿੱਚ ਇਹ ਪਾਲੀ ਆ, ਰੂੜੀ ਰਾੜੀ ਦੇਸੀ ਪਾਈ ਤੇ ਝਾੜ ਉਹਨਾਂ ਦਾ ਚੰਗਾ ਨਿਕਲਿਆ ਸੀ ਤੇ ਰਲ ਮਿਲ ਕੇ ਔਸਤ ਕੱਢੀ। ਇਹ 11,000 ਤੁਹਾਨੂੰ ਦੱਸਿਆ 775 ਪਰ ਏਕੜ ਦੀ ਏਕਾਂ ਬਚਤ ਹੋਈ। ਇਹ ਹੁਣ ਆਪਾਂ ਬਹੁਤੀ ਬਚਤ ਨਹੀਂ ਗਿਣਦੇ, ਕਿਉਂਕਿ ਇਹ 'ਚ ਆਪਣੇ ਸਾਰੇ ਸੰਦ ਘਰ ਦੇ ਨੇ ਸਾਡੇ, ਸਪਰੇਅ ਪੰਪ ਸਾਡਾ ਘਰ ਦਾ ਹੈ ਤੇ ਆਪਣਾ ਸੁਪਰ ਸੀਡਰ ਘਰ ਦੇ, ਡਰਿਲ ਸਾਡੀ ਘਰ ਦੀ, ਟਰੈਕਟਰ ਟਰਾਲੀਆਂ ਘਰ ਦਾ ਹੈ। ਜੇ ਇਹ ਹਿਸਾਬ ਲਾਈਏ ਤਾਂ ਸੰਦ ਵੀ ਆਪਣੇ 20 ਲੱਖ ਰੁਪਈਏ ਤੋਂ ਵੱਧ ਇਸ ਟਾਈਮ ਬਣਦੇ ਆ। ਇਹਨਾਂ ਦਾ ਆਪਾਂ ਕੋਈ ਵਿਆਜ ਵਿਊਜ ਨਹੀਂ ਲਾਉਂਦੇ। ਜੇ ਵਿਆਜ ਲਾਈਏ ਤਾਂ ਫਿਰ ਤਾਂ ਤੁਸੀਂ ਸਿਆਣੇ ਹੋ ਕਿੰਨੀ ਕੁ ਬਚਤ ਹੋਣੀ ਆ। ਤੇ ਮੁੜ ਕੇ ਆਪਣੀ ਇਹਨਾਂ ਦੀ ਮੁਰੰਮਤ ਦੀ ਕੋਈ ਲਾਈ ਹਿਸਾਬ ਦੇ ਮੁੜ ਕੇ ਆਪਾਂ ਆਪਣੀ ਦਿਹਾੜੀ ਦਾ ਨਹੀਂ ਕੋਈ ਵਿੱਚ ਪਾਇਆ ਵੀ ਆਪਣੀਆਂ 6 ਮਹੀਨੇ 'ਚ ਖੇਚਲ ਕੀਤੀ ਫਸਲ 'ਚ, ਆਪਣੀ ਕੋਈ ਦਿਹਾੜੀ ਨਹੀਂ ਪਾਈ। ਤੇ ਮੋਟਰਸਾਈਕਲ ਤੇ ਆਪਣਾ ਜਾਣਾ ਹੁੰਦਾ ਹੈ, ਕਿਉਂਕਿ ਕੁਛ ਖੇਤ ਨੇੜੇ ਆ, ਕੁਛ ਖੇਤ ਦੂਰ ਆ, ਤੇ ਮੋਟਰਸਾਈਕਲ ਤੇ ਜਾਣਾ ਪੈਂਦਾ ਹੈ। ਤੇ ਬਾਕੀ ਅੱਗੇ ਪਿਛਲੇ ਸਮੇਂ ਸਾਨੂੰ ਇਹ ਵੀ ਤੂੜੀ ਕਾਫੀ ਵੇਚ ਲਈ ਸੀ ਤੇ ਉਹ ਵੀ ਆਪਣਾ ਸਮਾਂ ਚੰਗਾ ਲੱਗਦਾ ਰਿਹਾ। ਐਕਾਂ ਦਾ ਆਪਣਾ ਤੂੜੀ ਦਾ ਗਾਹਕ ਨਹੀਂ ਜੋ ਕੋਈ ਹੈਗਾ, ਤੂੜੀ ਦਾ ਬਹੁਤ ਮੰਦਾ, ਕਿਉਂਕਿ ਪਿਛਲੀ ਵਾਰ ਤੂੜੀਆਂ ਲੱਗੀਆਂ ਰਹੀਆਂ ਤਰਪਾਲਾਂ ਤੇ, ਤੇ ਗਲੀਆਂ ਗੁਲੀਆਂ ਜ਼ਿਆਦੀਆਂ। ਬਾਕੀ ਤੁਸੀਂ ਮੇਰੇ ਵੀਰ ਸਿਆਣੇ ਜੋ, ਤੇ ਇਲਾਕੇ 'ਚ ਕਿਹੜੇ ਕਿਹੜੇ ਇਲਾਕੇ 'ਚ ਕਿੰਨਾ ਠੇਕਾ ਚੱਲਣ ਡਿਆ ਹੈ ਤੇ ਕੀ ਕੁਛ ਬਚਦਾ ਹੈ, ਆਪਾਂ ਤੇ ਆਪਣਾ ਤੁਹਾਨੂੰ ਵਿਸਤਾਰ ਨਾਲ ਸਾਰਾ ਸਮਝਾਤਾ ਹੈ। ਬਾਕੀ ਅੰਤ ਵਿੱਚ ਇਹੋ ਹੀ ਕਵਾਂਗਾ ਵੀ ਜਿਹੜੇ 80,000 ਨੂੰ ਠੇਕੇ ਤੇ ਲੈਂਦੇ, ਉਹ ਵਾਰਾ ਤਾਂ ਨਹੀਂ ਖਾਂਦੀ, ਉਹ ਘਾਟੇ ਦਾ ਸੌਦਾ ਹੈ। ਚਲੋ ਬਾਕੀ ਕੋਈ ਸ਼ਹਿਰ ਲਾਗੇ ਹੈਗੇ ਆ ਵੀ ਜਿਨ੍ਹਾਂ ਵੀਰਾਂ ਨੇ ਤਿੰਨ ਫਸਲਾਂ ਲੈਣੀਆਂ ਹੋਣ, ਉਹਨਾਂ ਨੂੰ ਲਾਗੇ ਲਾਗੇ ਵਾਰਾ ਖਾ ਜਾਂਦਾ ਤੇ ਉਹ ਆਪਣੀ ਮਿਹਨਤ ਕਰਕੇ ਲਾਗੋਂ ਫਸਲ ਲੈ ਨੇ। ਜਿਨ੍ਹਾਂ ਕਣਕ ਝੋਨਾ ਲਾਉਣੀ ਆ, ਉਹਨਾਂ ਦਾ ਤਾਂ ਇਹੋ ਹੀ ਰਿਜ਼ਲਟ ਆ। ਤੇ ਬਾਕੀ ਆਪਣਾ ਵੀਡੀਓ ਨੂੰ ਜੇ ਪਸੰਦ ਆਈ ਹੋਵੇ ਤੇ ਸਾਡੀ ਵੀਡੀਓ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਤਾਂ ਜੋ ਹਰੇਕ ਵੀਰ ਕੋਲ ਪਹੁੰਚ ਸਕੇ ਤੇ ਸਰਬੱਤ ਦਾ ਭਲਾ ਹੋ ਸਕੇ। ਓਕੇ ਜੀ, thank you, ਧੰਨਵਾਦ, ਬਾਏ ਬਾਏ ਜੀ, ਫਿਰ ਨਵੀਂ ਵੀਡੀਓ ਨਾਲ। ਸੋ ਵੀਰ ਜੀ, ਆਪਣਾ 20 ਸਾਲਾਂ ਦਾ ਤਜਰਬਾ ਹੋ ਗਿਆ ਆ, ਕਿਉਂਕਿ ਆਪਾਂ ਪੈਲੀਆਂ ਬਥੇਰੀਆਂ ਠੇਕੇ ਤੇ ਲੈਂਦੇ ਰਹੇ ਆ, 20 ਤੋਂ ਆਪਣਾ 25 ਕਿੱਲੇ 30 ਤੱਕ ਵੀ ਲੈਂਦੇ ਰਹੇ ਆ, ਪਰ ਸਮੇਂ ਬੜੇ ਚੰਗੇ ਲੱਗਦੇ ਰਹੇ ਆ।
ਤੇ ਹੁਣ ਜਿਹੜੇ ਆਪਣੇ ਠੇਕੇ ਬਹੁਤ ਜ਼ਿਆਦਾ ਹੀ ਵੱਧ ਗਏ ਆ, ਇਸ ਲਈ ਆਪਣਾ ਰਕਬਾ ਥੋੜ੍ਹਾ ਥੋੜ੍ਹਾ ਘਟਾਉਣਾ ਪੈਣਾ। ਚਲੋ 5-10 ਕਿੱਲੇ ਜਾਇਜ਼ ਆ, ਠੇਕੇ 'ਤੇ ਲੈ ਲਓ, ਉਹ ਵੀ ਆਪਣਾ ਜਾਇਜ਼ ਰੇਟਾਂ 'ਤੇ, ਵੀ ਜਿੰਨੀ ਕੁ ਤੁਹਾਨੂੰ ਜਾਪਦੀ ਵੀ ਅਗਾੜੀ ਬਚਤ ਹੈਗੀ ਆ। ਕਿਉਂਕਿ ਸਮੇਂ ਹੁਣ ਬਹੁਤ ਜ਼ਿਆਦਾ ਔਖੇ ਆ, ਕੁਦਰਤੀ ਆਫਤਾਂ ਬਹੁਤੀਆਂ। ਸਾਡੇ ਲਾਗੇ ਰਾਜਸਥਾਨ ਸੀ ਇਲਾਕਾ ਹੈ ਆਪਣਾ, ਇੱਥੇ ਇੰਨੀ ਜ਼ਿਆਦਾ ਗੜੇਮਾਰ ਹੋਈ ਅੱਧਾ ਘੰਟਾ ਆਪਣੀ, ਉੱਥੇ ਆਪਾਂ ਗਏ ਹਾਂ ਤੇ 20 ਕਿੱਲਿਆਂ ਵਾਲਿਆਂ ਕੋਲ ਵੀ ਦਾਣੇ ਇਸ ਟਾਈਮ ਖਾਣ ਜੋਗੇ ਨਹੀਂ ਰਹੇ। ਤੇ ਜਿਹਨੇ ਵਿਚਾਰੇ ਨੇ ਕਿਸਾਨ ਨੇ ਠੇਕੇ 'ਤੇ ਲੈਣੀ ਸੀ, ਉਹਦਾ ਤਾਂ ਫਿਰ ਬਹੁਤ ਜ਼ਿਆਦਾ ਔਖਾ ਹੋ ਜਾਣਾ ਸੀ। ਇਸ ਲਈ ਆਪਣਾ ਜਿੰਨਾ ਕੁ ਜਾਇਜ਼ ਆ, ਉਨਾ ਕੁ ਆਪਣਾ ਠੇਕਾ ਭਰੋ ਤੇ ਆਪਣਾ ਸੋਚ ਸਮਝ ਕੇ ਚੱਲੋ। ਬਾਕੀ ਸਾਡੇ ਵੀਰ ਕਿਸਾਨ ਬਹੁਤ ਜ਼ਿਆਦਾ ਸਿਆਣੇ ਨੇ।